ਤੇ ਮੇਰਾ ਜੀਅ ਕਰੇ ਯਾਰ ਕਿਤੇ ਦੋ ਤਿੰਨ ਗਾਣੇ ਹੋ ਜਾਣ। ਤੇ ਮੈਂ ਫਿਰ ਭਾਜੀ ਨਾਲ ਗੱਲ ਕੀਤੀ, ਮੈਂ ਕਿਹਾ ਬਾਈ ਜੀ ਤੁਸੀਂ, ਕਹਿੰਦਾ ਕੀ ਗਾਣਾ? ਮੈਂ ਕਿਹਾ ਮਾਣਕ ਸਾਹਿਬ ਦੇ ਤਿੰਨੇ ਗੀਤ ਮੈਨੂੰ ਆਉਂਦੇ ਆ ਗਾਣੇ। ਕਹਿੰਦੇ ਕੋਈ ਗੱਲ ਨਹੀਂ ਸੀ। ਉਹਨਾਂ ਨੇ ਵਾਜਾ ਵਜਾਇਆ ਜੀ, ਬਾਕੀ ਸਾਜ਼ ਉਹਨਾਂ ਨਾਲ ਵਜਾ ਕੇ ਮੇਰੇ ਨਾਲ।
ਨਹੀਂ, ਤੁਸੀਂ ਗਾਇਆ ਔਰ ਉਹਨਾਂ ਨੇ ਚਮਕੀਲਾ ਸਾਹਿਬ ਨੇ ਨਾਲ ਵਾਜਾ ਵਜਾਇਆ?
ਹਾਂਜੀ, ਪੂਰਾ ਮਿਊਜ਼ਿਕ ਵਜਾਇਆ ਮੇਰੇ ਨਾਲ, ਮੇਰੇ ਨਾਲ ਮਿਊਜ਼ਿਕ ਵਜਾਇਆ ਉਹਨਾਂ ਨੇ।
ਅੱਛਾ ਜੀ।
ਹਾਂ, ਪਹਿਲਾਂ 2 ਦਿਨ ਤਿਆਰੀ ਕਰਾਈ। ਇੱਕ ਗਾਣਾ ਸੀਗਾ, ਗੱਲ ਸੁਣ ਸਿਆਲਾਂ ਦੀ ਕੁੜੀਏ ਨੀ, ਮੂੰਹ ਮਿੱਠੀ ਜ਼ਹਿਰ ਦੀ ਪੁੜੀਏ ਨੀ, ਤੂੰ ਕਾਹਤੋਂ ਲਾਰਾ ਲਾਣਾ ਸੀ, ਜੇ ਖੇੜੀ ਵਿਆਹ ਕਰਵਾਉਣਾ ਸੀ, ਗਲੀਆਂ 'ਚ ਰਾਂਝਾ ਰੋਲਤਾ। ਆ ਗਾਇਆ ਮੈਂ। ਇੱਕ ਹੁੰਦਾ ਸੀ ਲੁੱਚੇ ਲੰਡੇ ਬਣੇ ਚੌਧਰੀ, ਗੁੰਡੀ ਰੰਨ ਕਰਦੀ ਸਰਦਾਰੀ। ਤੇ ਇੱਕ ਹੋਰ ਗੀਤ ਸੀ, ਮੈਂ ਉਹਦਾ ਨਾਂ ਭੁੱਲ ਗਿਆ ਜੀ ਮੈਨੂੰ, ਪਤਾ ਨਹੀਂ ਕਿ ਦੁਨੀਆ ਧੋਖੇਬਾਜ਼ਾਂ ਦੇ ਇਸ ਤਰ੍ਹਾਂ ਸੀ ਕੁਛ।
ਕਿੱਡੀ ਵੱਡੀ ਗੱਲ ਆ ਕਿ ਐਡੇ ਵੱਡੇ ਸਟਾਰ ਸੀ ਤੇ ਤੁਹਾਨੂੰ ਤਾਂ ਉਦੋਂ ਮੈਨੂੰ ਲੱਗਦਾ ਇਸ਼ਕ ਗੀਤ ਦਾ ਊੜਾ ਐੜਾ ਵੀ ਨਹੀਂ ਸੀ ਆਉਂਦਾ ਹੈਗਾ।
ਜੀ ਨਹੀਂ ਸੀ ਆਉਂਦਾ ਮੈਨੂੰ।
ਤੇ ਤੁਹਾਡੇ ਨਾਲ ਮਿਊਜ਼ਿਕ ਵਜਾ ਤਾ।
ਪਰ ਜਦੋਂ ਮੈਂ ਗਾ ਰਿਕਾਰਡ ਕਰਾਈ, ਫਿਰ ਮੈਂ ਪ੍ਰੋਫੈਸ਼ਨਲ ਸਿੰਗਰ ਲੱਗ ਰਿਹਾ ਸੀ ਉੱਥੇ ਲੋਕਾਂ ਬੜਾ ਵਧੀਆ ਹੋ ਗਿਆ ਸੀ ਮੇਰਾ ਨਾਂ, ਯਾਰ ਛੋਟੇ ਜਿਹੇ ਮੁੰਡੇ ਨੇ ਕਿੰਨਾ ਸੋਹਣਾ ਗਾਇਆ।